ਆ ਬਾਈ ਨੇ ਜ਼ਮੀਨ ਠੇਕੇ ਤੇ ਵੀ ਲਾ ਕੇ ਦੇਖ ਲਈ ਤੇ ਆਪ ਵੀ ਕਰਕੇ ਦੇਖ ਲਈ, ਤੇ ਅੱਜ ਆਪਾਂ ਦੱਸਾਂ ਵੀ ਆਪ ਖੇਤੀ ਕਰਕੇ ਫਾਇਦਾ ਜਾਂ ਠੇਕੇ ਤੇ ਲਾ ਕੇ ਫਾਇਦਾ। ਇਹ ਆਪਾਂ ਨੂੰ ਬਾਈ ਨੇ ਕਿਸੇ ਨੇ ਦਸ ਕਿੱਲਿਆਂ ਦੇ ਭੇਜਿਆ, ਤੇ ਬਾਈ ਕਹਿੰਦਾ ਮੈਂ ਠੇਕੇ ਤੇ ਵੀ ਲਾ ਲਈ ਜ਼ਮੀਨ ਤੇ ਆਪ ਵੀ ਕਰ ਲਈ, ਤੇ ਹੁਣ ਫਾਇਦਾ ਦੱਸਿਆ ਵੀ ਫਾਇਦਾ ਕਾਹਦੇ ਵਿੱਚ ਹੈ, ਵੀ ਆਪ ਕਰਨ ਦੇ ਵਿੱਚ ਫਾਇਦਾ ਖੇਤੀ ਜਾਂ ਠੇਕੇ ਤੇ ਲਾਉਣ ਦੇ ਵਿੱਚ ਫਾਇਦਾ। ਦਸ ਕਿੱਲਿਆਂ ਦੀ ਬਾਈ ਦਾ ਮਤਲਬ ਕੰਮ ਸੀ, ਖੇਤੀ ਕਰਦਾ ਸੀਗਾ, ਤੇ ਸਭ ਤੋਂ ਪਹਿਲਾਂ ਤਾਂ ਉਹਨੇ ਮਤਲਬ ਕਿ ਖੇਤੀ ਬਾਈ ਆਪ ਕਰਦਾ ਸੀ, ਫਿਰ ਉਹਨੇ ਇੱਕ ਦੋ ਸਾਲ ਠੇਕੇ ਤੇ ਲਾਤੀ, ਤੇ ਫਿਰ ਮਤਲਬ ਕਿ ਹੁਣ ਅੱਗੇ ਦੱਸਦੇ ਆ ਵੀ ਹੁਣ ਕੀ ਸਲਾਹ ਬਣੀ ਵੀ ਖੇਤੀ ਕਰਨ ਦੇ ਵਿੱਚ ਫਾਇਦਾ ਜਾਂ ਨਹੀਂ। ਸਭ ਤੋਂ ਪਹਿਲਾਂ ਆਪਾਂ ਝੋਨੇ ਤੇ ਕਣਕ ਦਾ ਦੱਸਾਂਗੇ। ਹੁਣ ਆਪਾਂ ਦੱਸਦੇ ਹਾਂ ਵੀ ਆਪ ਖੇਤੀ ਕਰਕੇ ਬਾਈ ਨੇ ਕਿੰਨੇ ਰੁਪਏ ਕਮਾਏ ਸੀਗੇ। ਝੋਨਾ ਜਿਵੇਂ ਪਰਮਲ ਦਾ ਲਾਇਆ ਆਪਾਂ ਨੇ, ਪਰਮਲ ਦਾ ਹਿਸਾਬ ਕਿਤਾਬ ਲਾਇਆ, ਤੇ ਇਹ ਕਿਉਂਕਿ ਸਦਾਬਹਾਰ ਝੋਨਾ ਤਾਂ ਕਰਕੇ ਇਸੇ ਹਿਸਾਬ ਭੇਜਿਆ ਬਾਈ ਨੇ, ਸਹੀ ਭੇਜਿਆ ਹਿਸਾਬ। ਤੇ ਹੁਣ ਪੈਂਤੀ ਕੁਆਂਟਲ ਝਾੜ ਦੱਸਿਆ ਬਾਈ ਨੇ ਵੀ ਪੈਂਤੀ ਕੁਆਂਟਲ ਜਿਹੜਾ ਝਾੜ ਹੋਇਆ, ਤੇ ਇੱਕੀ ਸੌ ਅੱਸੀ ਦੇ ਰੇਟ ਦੇ ਹਿਸਾਬ ਨਾਲ ਆਪਾਂ ਬਣਾਈਏ ਜੀ ਛਿਹੱਤਰ ਹਜ਼ਾਰ ਸੱਤਰ ਹਜ਼ਾਰ ਤਿੰਨ ਸੌ ਜਿਹੜਾ ਮਤਲਬ ਕਿ ਝੋਨਾ ਹੋ ਗਿਆ ਇੱਕ ਕਿੱਲੇ ਦਾ ਛਿਹੱਤਰ ਹਜ਼ਾਰ ਤਿੰਨ ਸੌ ਦਾ। ਹੁਣ ਦਸ ਕਿੱਲਿਆਂ ਦਾ ਲਾਈਏ ਜੀ ਸੱਤ ਲੱਖ ਤਰੇਹਠ ਹਜ਼ਾਰ ਦਾ ਹੋ ਗਿਆ। ਦਸ ਕਿੱਲਿਆਂ ਚੋਂ ਸੱਤ ਲੱਖ ਤਰੇਹਠ ਹਜ਼ਾਰ ਦਾ ਇਕੱਲਾ ਝੋਨਾ ਝੋਨਾ ਹੋ ਗਿਆ। ਇਹਦੇ ਜਿਹੜੇ ਖਰਚੇ ਬਣੇ ਆ ਉਹ ਵੀ ਆਪਾਂ ਦੱਸਾਂਗੇ ਐਂਡ ਤੇ ਵੀ ਖਰਚੇ ਕਿੰਨੇ ਹੁੰਦੇ ਆ ਇਹ 'ਚ, ਝੋਨੇ 'ਚ ਤੇ ਕਣਕ ਦੇ ਵਿੱਚ। ਹੁਣ ਉਹ ਤੋਂ ਬਾਅਦ ਕਣਕ ਦਾ ਆ ਗਿਆ, ਤੇ ਕਣਕ ਦੇ ਵਿੱਚ ਕਮਾਈ ਹੋਈ ਆ ਬਾਈ ਨੂੰ ਮਤਲਬ ਕਿ ਇੱਕ ਕਿੱਲੇ ਦੀ ਤੇਈ ਕੁਆਂਟਲ ਜਿਹੜਾ ਝਾੜ ਹੋਇਆ ਸੀਗਾ, ਜਿਹੜਾ ਇੱਕ ਕਿੱਲੇ ਦਾ ਤੇਈ ਕੁਆਂਟਲ ਝਾੜ ਹੋਇਆ ਸੀ ਕਣਕ ਦਾ, ਤੇ ਇੱਕੀ ਸੌ ਪੱਚੀ ਰੁਪਈਆਂ ਦਾ ਮਤਲਬ ਕਿ ਜਿਹੜਾ ਰੇਟ ਚੱਲਦਾ ਸੀਗਾ, ਅੜਤਾਲੀ ਹਜ਼ਾਰ ਅੱਠ ਸੌ ਪਚੱਤਰ ਇੱਕ ਕਿੱਲੇ ਦੀ ਮਤਲਬ ਕਣਕ ਹੋ ਗਈ। ਇਹਦੇ ਵਿੱਚ ਬਾਈ ਨੇ ਤੂੜੀ ਨਹੀਂ ਲਾਈ, ਕਿਉਂਕਿ ਤੂੜੀ ਬਾਈ ਕਹਿੰਦਾ ਮੈਂ ਆਪ ਰੱਖੀ ਸਾਰੀ ਤੂੜੀ, ਮਤਲਬ ਕਿ ਤਾਂ ਕਰਕੇ ਨਹੀਂ ਲਾਈ। ਤੇ ਉਹ ਆਪਾਂ ਐਂਡ ਦੱਸਾਂਗੇ ਤੂੜੀ, ਇੱਥੇ ਤੂੜੀ ਕਿਉਂਕਿ ਆਪਦੀ ਹੋ ਜਾਂਦੀ ਹੈ, ਇੱਥੇ ਤੂੜੀ ਮੁੱਲ ਲੈਣੀ ਪੈਂਦੀ ਹੈ, ਉਹ ਆਪਾਂ ਐਂਡ ਤੇ ਗੱਲ ਕਰਾਂਗੇ। ਤੇ ਚਾਰ ਲੱਖ ਅਠਾਸੀ ਹਜ਼ਾਰ ਸੱਤ ਸੌ ਪੰਜਾਹ ਦਾ ਹੀ ਮਤਲਬ ਕਣਕ ਕਣਕ ਹੋ ਗਈ, ਇਹ ਦਸ ਕਿੱਲਿਆਂ ਦੀ ਇਹ ਹੋ ਗਈ। ਤੇ ਹੁਣ ਦਸ ਕਿੱਲਿਆਂ ਦਾ ਸਾਲ ਦਾ ਖਰਚਾ ਕੱਢਿਆ ਹੋਇਆ ਇਕੱਠਾ ਹੀ, ਤਾਂ ਜੋ ਮਤਲਬ ਬਾਹਰੀ ਬਾਹਲਾ ਜਿਹੜਾ ਮਤਲਬ ਕਿ ਲੰਮਾ ਨਾ ਵਗ ਜੇ ਵੀਡੀਓ, ਤਾਂ ਕਰਕੇ ਵੀ ਸਾਲ ਦਾ ਇੱਥੇ ਕੱਢਾ ਇਕੱਠਾ ਕੱਢਦਾ ਖਰਚਾ। ਉਨੱਤੀ ਹਜ਼ਾਰ ਰੁਪਈਆ ਟੋਟਲ ਬਣਾਇਆ ਮਤਲਬ ਕਿ ਦੜਾ ਸਾਲ ਦਾ ਖਰਚਾ, ਵਿੱਚ ਝੋਨੇ ਦਾ, ਵਿੱਚ ਕਣਕ ਦਾ, ਵਿੱਚ ਇਹਦੇ ਲੇਬਰ ਆ ਗਈ, ਵਿੱਚ ਜਿਹੜੇ ਥੋੜ੍ਹੇ ਮੋਟੇ ਡੀਜ਼ਲ ਦੇ ਖਰਚੇ ਹੁੰਦੇ ਆ, ਡੀਜ਼ਲ ਦੇ ਖਰਚੇ ਆ ਗਏ, ਵਹਾਈ ਹੋ ਗਈ, ਸਾਰੇ ਸਾਰੇ ਖਰਚੇ ਆ ਗਏ ਇਹਦੇ ਵਿੱਚ। ਉਨੱਤੀ ਹਜ਼ਾਰ ਇੱਕ ਕਿੱਲੇ ਦਾ ਖਰਚਾ, ਤੇ ਦਸ ਕਿੱਲਿਆਂ ਦਾ ਖਰਚਾ ਆ ਗਿਆ ਦੋ ਲੱਖ ਨੱਬੇ ਹਜ਼ਾਰ। ਇਹ ਦਸ ਕਿੱਲਿਆਂ ਦਾ ਖਰਚਾ ਖਰਚਾ ਟੋਟਲ ਜਿੰਨੇ ਵੀ ਖਰਚੇ ਹੁੰਦੇ ਆ ਖੇਤੀ ਦੇ ਵਿੱਚ। ਤੇ ਹੁਣ ਟੋਟਲ ਆਪਾਂ ਨੂੰ ਕਮਾਈ ਹੋਈ ਸੀ ਬਾਰਾਂ ਲੱਖ ਇਕਵੰਜਾ ਹਜ਼ਾਰ ਸੱਤ ਸੌ ਪੰਜਾਹ ਦੀ। ਤੇ ਇਹ ਜੋ ਮਤਲਬ ਖਰਚੇ ਕੱਢਦੇ ਆਪਾਂ ਦੋ ਲੱਖ ਨੱਬੇ ਹਜ਼ਾਰ ਖਰਚੇ ਕੱਢਤੇ ਇਹਦੇ ਵਿੱਚੋਂ ਬਾਈ, ਇਹ ਜਿਹੜੇ ਆਹ ਆਏ ਸੀ ਖਰਚੇ। ਹੁਣ ਪਿੱਛੇ ਕਮਾਈ ਨਿਕਲੀ ਜਿਹੜੀ ਉਹ ਨਿਕਲੇ ਨੌ ਲੱਖ, ਇੱਕ ਮਿੰਟ ਆਪਾਂ ਲਿਖ ਦਿੰਦੇ ਆ ਵੀ ਨੌ ਲੱਖ ਇਕਾਹਠ ਹਜ਼ਾਰ ਸੱਤ ਸੌ ਪੰਜਾਹ, ਇਹ ਕਮਾਈ ਨਿਕਲੀ ਇਹਦੇ ਵਿੱਚੋਂ ਬਾਈ, ਇੰਨੀ ਬਾਈ ਨੂੰ ਕਮਾਈ ਹੋਈ ਹੈ ਨੌ ਲੱਖ ਇਕਾਹਠ ਹਜ਼ਾਰ ਸੱਤ ਸੌ ਪੰਜਾਹ ਦਸ ਕਿੱਲਿਆਂ ਦੇ ਪਿੱਛੇ। ਮੰਨ ਲਓ ਆਪਾਂ ਇਹ ਮੋਟਾ ਜਿਹਾ ਦੜਾ ਲਾਈਏ ਵੀ ਲੱਖ ਕੁ ਰੁਪਏ ਨੂੰ ਕਿੱਲਾ ਲਾ ਲਓ, ਵੀ ਥੋੜਾ ਮੋਟਾ ਫਰਕ ਹੈ। ਦੇਖੋ ਵੀ ਇੰਨੀ ਕਮਾਈ ਨਿਕਲੀ ਹੈ। ਹੁਣ ਠੇਕੇ ਤੇ ਬਾਈ ਨੇ ਲਾਇਆ, ਹੁਣ ਠੇਕੇ ਤੇ ਲਾ ਕੇ ਦੱਸਦਾ ਨਾ ਵੀ ਠੇਕੇ ਤੇ ਲਾ ਕੇ ਅੱਸੀ ਹਜ਼ਾਰ ਨੂੰ ਠੇਕੇ ਤੇ ਲੱਗੀ ਹੈ, ਆਮ ਜਿਹਾ ਰੇਟ ਅੱਸੀ ਹਜ਼ਾਰ ਨੂੰ ਅੱਜ ਦੇ ਟਾਈਮ 'ਚ। ਤੇ ਅੱਸੀ ਹਜ਼ਾਰ ਨੂੰ ਦਸ ਕਿੱਲਿਆਂ ਦਾ ਸਿੱਧਾ ਟੋਟਲ ਬਣਾਈਏ ਆਪਾਂ ਤਾਂ ਅੱਠ ਲੱਖ ਹੀ ਬਣ ਗਿਆ, ਅੱਠ ਲੱਖ ਬਣ ਗਿਆ ਇਹਦਾ ਟੋਟਲ। ਇਹ ਅੱਠ ਲੱਖ ਬਣ ਗਿਆ ਤੇ ਇਹ ਚੋਂ ਅੱਠ ਲੱਖ ਕਮਾਈ ਹੋ ਗਈ। ਮਤਲਬ ਕਿ ਖੇਤੀ ਕਰਕੇ ਵੱਧ ਕਮਾਈ ਹੋਈ ਹੈ ਬਾਈ ਨੂੰ, ਉਹਦੇ ਵਿੱਚ ਤੂੜੀ ਬਚੀ ਹੈ ਤੇ ਲੱਖ ਰੁਪਏ ਦੀ ਤੂੜੀ ਲਾ ਲਓ, ਇਹ ਹੋ ਗਿਆ ਮੰਨ ਕੇ ਦਸ ਲੱਖ ਇਕਾਹਠ ਹਜ਼ਾਰ ਸੱਤ ਸੌ ਪੰਜਾਹ ਹੋ ਗਿਆ ਜੇਕਰ ਆਪਾਂ ਤੂੜੀ ਲਾਈ ਇਹਦੇ ਵਿੱਚ, ਕਿਉਂਕਿ ਤੂੜੀ ਬਾਈ ਨੇ ਆਪ ਰੱਖੀ ਹੈ। ਤੇ ਇਹਦੇ ਵਿੱਚ ਮਤਲਬ ਕਿ ਜੇਕਰ ਉਨੀ ਤੂੜੀ ਲੱਗਦੀ ਹੈ, ਪਰ ਉਨੀ ਤੂੜੀ ਲੱਗਦੀ ਕਿਉਂਕਿ ਤੂੜੀ ਉਹ 'ਚ ਵਿਕ ਜਾਂਦੀ ਹੈ ਬਾਅਦ ਚੋਂ। ਮਤਲਬ ਕਿ ਇਹ 'ਚ ਆਪਾਂ ਜੇ ਲਾਈ ਫਿਰ ਵੀ ਪੰਜਾਹ ਹਜ਼ਾਰ ਦੀ ਤੂੜੀ ਅਲੱਗ ਲੈਣੀ ਪਊਗੀ, ਪੰਜਾਹ ਹਜ਼ਾਰ ਇਹ 'ਚ ਹੋਰ ਕੱਢਾ, ਸਾਢੇ ਸੱਤ ਲੱਖ ਰੁਪਇਆ ਕਮਾਈ ਹੋਈ ਹੈ ਠੇਕੇ ਤੇ ਲਾ ਕੇ। ਤੇ ਊਂ ਖੇਤੀ ਕਰਕੇ ਆਪਾਂ ਨੂੰ ਕਮਾਈ ਹੋਈ ਹੈ ਦਸ ਲੱਖ ਇਕਾਹਠ ਹਜ਼ਾਰ ਸੱਤ ਸੌ ਪੰਜਾਹ। ਇਹਦਾ ਮਤਲਬ ਕਿ ਵੀ ਖੇਤੀ ਕਰਨ ਦੇ ਵਿੱਚ ਫਾਇਦਾ ਬਾਈ ਦੇ ਹਿਸਾਬ ਨਾਲ, ਤੇ ਖੇਤੀ ਕਰਨ ਦੇ ਵਿੱਚ ਫਾਇਦਾ ਵੀ ਹੈ ਕਿਉਂਕਿ ਠੇਕੇ ਤੇ ਤੁਹਾਨੂੰ ਪਤਾ ਠੇਕੇ ਤੇ ਲਾ ਕੇ ਮਤਲਬ ਘਾਟਾ ਤਾਂ ਪੈਂਦਾ ਹੀ ਹੈ। ਤੇ ਠੀਕ ਹੈ ਦੋਸਤੋ, ਬਾਕੀ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਬਾਈ ਦਾ, ਬਾਈ ਨੇ ਮਤਲਬ ਕਿ ਇਹਦਾ ਨਿਚੋੜ ਕੱਢੇ ਵੀ ਖੇਤੀ ਕਰਨ ਦੇ ਵਿੱਚ ਫਾਇਦਾ। ਤੇ ਹੁਣ ਬਾਕੀ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ।